ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਕੈਸਾ ਵਿਹੰਗਮ ਦ੍ਰਿਸ਼, ਜਿੱਧਰ ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਸਿਰਾਂ ਦਾ ਸਮੁੰਦਰ। ਸਭ ਤੋਂ ਵੱਡੀ ਗੱਲ, ਗੁਰੂ ਕੀ ਗੋਦ, ਸੰਤ ਦਾ ਸੰਗ ਤੇ ਸੰਗਤ ਦੀ ਅਸੀਸ। ਇਹ ਤ੍ਰਿਵੇਣੀ ਅੱਜ ਇਸ ਸਥਾਨ ਤੇ ਪ੍ਰਤੱਖ ਨਜ਼ਰ ਆ ਰਹੀ ਹੈ। ਜਦੋਂ ਅਕਾਲ ਪੁਰਖ ਰਹਿਮਤ ਦੇ ਘਰ ਆਉਂਦੇ ਹਨ ਤਾਂ ਸੰਗਤਾਂ ਨੂੰ ਇਹੋ ਜਿਹਾ ਸੁਭਾਗ ਸਮਾਂ ਨਸੀਬ ਹੁੰਦਾ ਹੈ। ਕਹਿਣਾ ਬੜਾ ਸੁਖਾਲਾ ਹੈ, ਕਿੰਨਾ ਵੱਡਾ ਤਪ, ਕਿੰਨੀ ਵੱਡੀ ਭਜਨ ਬੰਦਗੀ, ਕਿੰਨਾ ਸਿਮਰਨ ਇਸ ਸਥਾਨ ਤੇ ਹੋਇਆ ਹੋਊਗਾ ਜੋ ਇੰਨੀ ਵੱਡੀ ਤਾਦਾਦ ਵਿੱਚ ਸਿੱਖ ਸੰਗਤਾਂ ਜੁੜੀਆਂ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਤਾਬਦੀ ਸਮਾਰੋਹ ਤੇ ਜਿਸ ਤਰ੍ਹਾਂ ਸੰਗਤਾਂ ਵਹੀਰਾਂ ਘੱਤ ਕੇ ਪੁੱਜੀਆਂ, ਇੱਥੋਂ ਪ੍ਰਤੱਖ ਨਜ਼ਰ ਆ ਰਿਹਾ ਹੈ ਕਿ ਗੁਰੂ ਕੀ ਅਸੀਸ, ਗੁਰੂ ਕੀ ਰਹਿਮਤ ਤੇ ਗੁਰੂ ਕੀ ਕਿਰਪਾ ਕਿੰਨੀ ਹੈ। ਪੂਰਾ ਵਿਸ਼ਵ ਗੁਰੂ ਸਾਹਿਬ ਜੀ ਦਾ ਸ਼ਤਾਬਦੀ ਸਮਾਰੋਹ ਮਨਾ ਰਿਹਾ ਹੈ। ਇੱਕ ਨਿਵੇਕਲੀ ਸ਼ਹਾਦਤ, ਇੱਕ ਲਾਸਾਨੀ ਸ਼ਹਾਦਤ। ਤੁਸੀਂ ਸਾਰੇ ਦੁਨੀਆਦਾਰ ਜੀਵ ਹੋ, ਭਲੀ ਭਾਂਤ ਜਾਣਦੇ ਹੋ, ਜੇ ਕਿਸੇ ਨੇ ਕਿਸੇ ਦਾ ਕਤਲ ਕਰਨਾ ਹੋਵੇ, ਉਹ ਰੈਕੀ ਕਰਦਾ ਹੈ, ਨਾਕੇ ਲਾਉਂਦਾ ਹੈ, ਧੜ ਵੀ ਭੇਜਦਾ ਹੈ, ਆਪਣੀ ਫੌਜ ਭੇਜਦਾ ਹੈ ਤੇ ਫਿਰ ਜਾ ਕੇ ਕਤਲ ਕਰਦਾ ਹੈ। ਪਰ ਇਹ ਨਿਵੇਕਲੀ ਸ਼ਹਾਦਤ ਪੂਰੇ ਵਿਸ਼ਵ ਵਿੱਚ, ਜਿੱਥੇ ਕਾਤਲ ਮਕਤੂਲ ਕੋਲ ਨਹੀਂ ਗਿਆ, ਕਾਤਲ ਕਤਲ ਹੋਣ ਵਾਲੇ ਕੋਲ ਨਹੀਂ ਗਿਆ, ਬਲਕਿ ਮਕਤੂਲ ਖੁਦ ਚੱਲ ਕੇ ਕਾਤਲ ਕੋਲ ਗਿਆ ਤੇ ਇਹ ਲਾਸਾਨੀ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ। ਇੱਕੋ ਇੱਕ ਨਿਵੇਕਲੀ ਸ਼ਹਾਦਤ। ਦੂਜੀ ਗੱਲ ਨੋਟ ਕਰਿਓ, ਸ਼ਹਾਦਤ ਕਿਸ ਕਾਰਨ ਹੋਈ? ਮਨੁੱਖੀ ਅਧਿਕਾਰਾਂ ਦੇ ਰਾਖੀ ਦੀ ਖਾਤਰ, ਧਰਮ ਦੀ ਆਜ਼ਾਦੀ ਦੀ ਖਾਤਰ ਇਹ ਸ਼ਹਾਦਤ ਹੋਈ।
ਗੁਰੂ ਨਾਨਕ ਸਾਹਿਬ ਨੇ ਜਿਸ ਜਨੇਊ ਨੂੰ ਪਾਉਣ ਤੋਂ ਇਨਕਾਰ ਕਰਤਾ ਸੀਗਾ, ਜਦੋਂ ਪਾਂਡੇ ਜਨੇਊ ਪਾਉਣ ਆਇਆ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਪਾਂਡੇ ਜੀ, ਇਹ ਧਾਗੇ ਦਾ ਜਨੇਊ ਮੈਨੂੰ ਨਹੀਂ ਚਾਹੀਦਾ। ਪੁੱਛਿਆ ਪਾਂਡੇ ਨੇ, ਤੁਹਾਨੂੰ ਕਿਹੜਾ ਜਨੇਊ ਚਾਹੀਦਾ ਹੈ? ਤੇ ਗੁਰੂ ਸਾਹਿਬ ਨੇ ਕਿਹਾ ਸੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ 'ਚ ਇਹ ਜਨੇਊ ਹੈ, ਤੂੰ ਦੇ ਮੈਂ ਪਾਵਾਂਗਾ। ਉਹ ਜਨੇਊ ਪਾਉਣ ਤੋਂ ਇਨਕਾਰ ਕਰਤਾ। ਪਰ ਕਮਾਲ ਦੀ ਗੱਲ ਦੇਖੋ, ਉਸੇ ਜਨੇਊ ਦੀ ਰਾਖੀ ਦੀ ਖਾਤਰ, ਹਿੰਦੂ ਧਰਮ ਬਚਾਉਣ ਦੀ ਖਾਤਰ ਗੁਰੂ ਸਾਹਿਬ ਨੇ ਆਪਣਾ ਆਪ ਕੁਰਬਾਨ ਕਰਤਾ। ਆਪਣੇ ਧਰਮ ਵਾਸਤੇ ਸਾਰੇ ਹੀ ਲੜਦੇ ਐ, ਸਾਰੇ ਹੀ ਸ਼ਹੀਦ ਹੁੰਦੇ ਐ, ਪਰ ਕਿਸੇ ਗੈਰ ਧਰਮ ਵਾਸਤੇ, ਕਿਸੇ ਗੈਰ ਧਰਮ ਨੂੰ ਬਚਾਉਣ ਵਾਸਤੇ ਜੇ ਕਿਸੇ ਨੇ ਸ਼ਹਾਦਤ ਪਾਈ ਹੈ ਵਿਸ਼ਵ ਵਿੱਚ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਆਈ ਹੈ। ਇੰਨੇ ਵੱਡੇ ਮਹਾਂਪੁਰਖਾਂ ਦਾ ਅਸੀਂ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਪਰ ਅਫਸੋਸ ਉਦੋਂ ਹੁੰਦਾ ਹੈ ਜਦੋਂ ਇੰਨੀ ਵੱਡੀ ਸ਼ਹਾਦਤ ਨੂੰ ਹਿੰਦ ਦੀ ਚਾਦਰ ਕਹਿ ਕੇ ਛੁਟਿਆਇਆ ਜਾਂਦਾ ਹੈ। ਕਹਿੰਦੇ ਨਾ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਪ੍ਰਗਟੋ ਭਇਆ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਕੀ ਢਾਪੀ ਚਾਦਰ। ਇਹ ਚਾਦਰ ਹਿੰਦ ਦੀ ਚਾਦਰ ਨਹੀਂ। ਜੇ ਹਿੰਦ ਦੀ ਚਾਦਰ ਹੁੰਦੀ ਤੇ ਪਾਕਿਸਤਾਨ ਵਿੱਚ ਸੀਗਾ, ਪਾਕਿਸਤਾਨ ਅੱਡ ਹੋ ਗਿਆ, ਚਾਦਰ ਛੋਟੀ ਹੋ ਗਈ। ਬੰਗਲਾਦੇਸ਼ ਅੱਡ ਹੋ ਗਿਆ ਕਿ ਚਾਦਰ ਛੋਟੀ ਹੋ ਗਈ। ਇਹੀ ਵਿਪਰਧਾਰਾ, ਇਹੀ ਸੋਚ ਸਾਨੂੰ ਛੁਟਿਆਉਂਦੀ ਹੈ, ਸਾਡੇ ਸਿਧਾਂਤਾਂ ਤੇ ਸੱਟ ਮਾਰਦੀ ਹੈ। ਮਤ ਕਹੋ ਕਦੀ ਜ਼ਿੰਦਗੀ ਹਿੰਦ ਦੀ ਚਾਦਰ, ਇਹ ਪੂਰੀ ਸ੍ਰਿਸ਼ਟੀ ਦੀ ਚਾਦਰ ਹੈ, ਪੂਰੀ ਸ੍ਰਿਸ਼ਟੀ ਦੀ। ਇਹ ਧਾਰਮਿਕ ਆਜ਼ਾਦੀ ਦੀ ਲੜਾਈ ਹੈ। ਸਿੱਖਾਂ ਨੇ ਧਾਰਮਿਕ ਆਜ਼ਾਦੀ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ, ਪਰ ਗੁਰੂ ਕੇ ਸਿੱਖੋ, ਦੱਸੋ, ਅੱਜ ਆਜ਼ਾਦ ਹਿੰਦੁਸਤਾਨ ਵਿੱਚ ਤੁਹਾਨੂੰ ਆਪਣੀ ਧਾਰਮਿਕ ਆਜ਼ਾਦੀ ਦੀ ਲੜਾਈ ਨਹੀਂ ਲੜਨੀ ਪੈ ਰਹੀ? ਜਿਸ ਧਾਰਮਿਕ ਆਜ਼ਾਦੀ ਵਾਸਤੇ ਤੁਹਾਡੇ ਗੁਰੂਆਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ, ਅੱਜ ਉਸੇ ਗੁਰੂਆਂ ਦੇ ਵਾਰਸਾਂ ਨੂੰ ਧਾਰਮਿਕ ਆਜ਼ਾਦੀ ਵਾਸਤੇ ਲੜਾਈ ਲੜਨੀ ਪੈ ਰਹੀ ਹੈ ਐਸੇ ਆਜ਼ਾਦ ਦੇਸ਼ ਦੇ ਵਿੱਚ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਗੁਰਦੁਆਰਾ ਗਿਆਨ ਗੋਦੜੀ ਤੁਹਾਡੇ ਸਾਹਮਣੇ ਹੈ। ਮੈਂ ਚਰਚਾ ਤੇ ਜ਼ਿਕਰ ਤਾਂ ਕਰ ਰਿਹਾ, ਜਦੋਂ ਗੁਰੂ ਕੀ ਗੋਦ 'ਚ ਬੈਠੋ, ਗੁਰੂ ਕੀ ਬਾਤ ਸੁਣੋ, ਮਹਾਂਪੁਰਖਾਂ ਤੋਂ ਗੁਰਮੁਖ ਵਿਚਾਰਾਂ ਸਰਵਣ ਕਰੋ, ਢਾਡੀਆਂ ਤੋਂ, ਕਵੀਸ਼ਰੀਆਂ ਤੋਂ ਗੁਰੂ ਕੀ ਗਾਥਾਵਾਂ ਸੁਣੋ, ਫਿਰ ਨਾਲ ਸਿਰ ਜੋੜ ਕੇ ਬੈਠੋ ਵੀ ਤੇ ਸਾਡਾ ਫਰਜ਼ ਕੀ ਹੈ? ਅਸੀਂ ਆਏ, ਮੱਥਾ ਟੇਕਿਆ, ਅਸੀਂ ਘਰਾਂ ਨੂੰ ਚਾਲੇ ਪਾਤੇ।
ਜੇ ਅਸੀਂ ਸਿਰ ਜੋੜ ਕੇ ਬੈਠੇ ਹੀ ਨਹੀਂ, ਅਸੀਂ ਵਿਚਾਰ ਨਹੀਂ ਕੀਤਾ ਕਿ ਅੱਜ ਸਿੱਖ ਦਾ ਫਰਜ਼ ਕੀ ਹੈ, ਤੇ ਸਿੱਖੋ, ਫਿਰ ਬੜੀ ਵੱਡੀਆਂ ਜਿਹੜੀਆਂ ਨਾ ਕੌਮ ਨੂੰ ਦੁਸ਼ਵਾਰੀਆਂ ਝੱਲਣੀਆਂ ਪੈਣਗੀਆਂ, ਬਹੁਤ ਵੱਡੀਆਂ ਦੁਸ਼ਵਾਰੀਆਂ। ਤੁਹਾਡੀ ਸੋਚ, ਤੁਹਾਡੀ ਵਿਚਾਰਧਾਰਾ, ਤੁਹਾਡੇ ਸਿਧਾਂਤ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ। ਗੁਰਦੁਆਰਾ ਗਿਆਨ ਗੋਦੜੀ ਹਰਿਦੁਆਰ ਤੁਹਾਡੇ ਸਾਹਮਣੇ ਹੈ, ਢਹਿ ਢੇਰੀ ਕਰਤਾ, ਉਸ ਗੁਰਦੁਆਰੇ ਦਾ ਵਜੂਦ ਖਤਮ ਕਰਤਾ। ਕਿਉਂ ਖਤਮ ਕੀਤਾ? ਕੀ ਤੁਸੀਂ ਸਮਝਦੇ ਹੋ ਉੱਥੇ ਇੱਟਾਂ ਤੋੜੀਆਂ, ਦੀਵਾਰਾਂ ਤੋੜੀਆਂ, ਛੱਤ ਤੋੜੀ, ਕੰਧਾਂ ਤੋੜੀਆਂ? ਜੇ ਐਸੇ ਭੁਲੇਖੇ ਚੋਂ ਕਿ ਗੁਰਦੁਆਰਾ ਢਾਤਾ, ਤੇ ਫਿਰ ਮੈਂ ਸਮਝਦਾ ਵੀ ਅਸੀਂ ਵਿਚਾਰ ਪੱਖੋਂ ਬੜੇ ਕਮਜ਼ੋਰ ਹਾਂ। ਇੱਟਾਂ ਕੰਧਾਂ ਨਹੀਂ ਢਾਈਆਂ, ਉੱਥੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਸੱਟ ਮਾਰੀ ਗਈ ਹੈ। ਜਦੋਂ ਹਿੰਦੁਸਤਾਨ ਦੀ ਬਹੁ ਗਿਣਤੀ ਹਰਿਦੁਆਰ ਜਾਂਦੀ ਹੈ ਜਾਂ ਜਾਂਦੀ ਸੀ, ਹੁਣ ਵੀ ਜਾਂਦੀ ਹੈ, ਉੱਥੇ ਆਪਣਾ ਮੱਥਾ ਟੇਕਦੀ ਸੀ, ਤੇ ਉਸ ਸਥਾਨ ਤੇ ਗੁਰੂ ਨਾਨਕ ਸਾਹਿਬ ਨੇ ਪੱਛਮ ਵੱਲ ਨੂੰ ਪਾਣੀ ਦਿੱਤਾ ਸੀਗਾ ਤੇ ਵੰਗਾਰ ਕੇ ਕਿਹਾ ਸੀ, ਇਹ ਕਰਮ ਕਾਂਡ ਹੈ ਜੋ ਕਰਮ ਕਾਂਡ ਤੁਸੀਂ ਕਰ ਰਹੇ ਹੋ। ਜਦੋਂ ਬਹੁ ਗਿਣਤੀ ਜਾ ਕੇ ਵੇਖਦੀ ਸੀਗੀ ਤੇ ਸਾਹਮਣੇ ਗੁਰਦੁਆਰਾ ਗਿਆਨ ਗੋਦੜੀ ਉਹਨਾਂ ਦੇ ਕਰਮ ਕਾਂਡ ਤੇ ਬੜੀ ਵੱਡੀ ਸੱਟ ਮਾਰਦਾ ਸੀਗਾ ਤੇ ਵਿਪਰਧਾਰਾ ਵਾਲਿਆਂ ਨੇ ਤੁਹਾਡਾ ਸਥਾਨ ਢਹਿ ਢੇਰੀ ਕਰਤਾ। ਇਹ ਧਾਰਮਿਕ ਆਜ਼ਾਦੀ ਤੇ ਹਮਲਾ ਨਹੀਂਗਾ? ਗੁਰਦੁਆਰਾ ਮੰਗੂ ਮੱਠ, ਪੁਰੀ ਦਾ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਰਤੀ ਉਚਾਰੀ ਸੀਗੀ, ਉਹ ਗੁਰਦੁਆਰਾ ਢਹਿ ਢੇਰੀ ਕਰਤਾ। ਕਿਉਂ ਕੀਤਾ? ਉੱਥੇ ਵੀ ਕੰਧਾਂ ਨਹੀਂ ਢਾਈਆਂ, ਛੱਤ ਨਹੀਂ ਢਾਈ, ਉੱਥੇ ਢਾਈ ਤੁਹਾਡੀ ਵਿਚਾਰਧਾਰਾ, ਜਿੱਥੇ ਬੜੇ ਵੱਡੇ ਤਬਕੇ ਦੇ ਲੋਕ ਥਾਲੀ 'ਚ ਪਾ ਕੇ ਦੀਵੇ ਰੱਖ ਕੇ ਆਰਤੀ ਕਰਦੇ ਆ, ਉੱਥੇ ਗੁਰੂ ਸਾਹਿਬ ਨੇ ਆਰਤੀ ਉਚਾਰੀ ਸੀਗੀ, ਗਗਨ ਮੈਂ ਥਾਲ ਰਵਿ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਤੁਹਾਡੀ ਵਿਚਾਰਧਾਰਾ ਖਤਮ ਕਰਨ ਵਾਸਤੇ ਉਹਨਾਂ ਨੇ ਗੁਰਦੁਆਰਾ ਢਹਿ ਢੇਰੀ ਕਰਤਾ। ਅੱਜ ਕੀ ਹੋ ਰਿਹਾ? ਗੁਰਦੁਆਰਾ ਗੋਲੂ ਵਾਲਾ ਤੁਹਾਡੇ ਸਾਹਮਣੇ ਹੈ, ਰਿਸੀਵਰ ਲਾਤਾ, ਸਰਕਾਰੀ ਕਬਜ਼ੇ 'ਚ ਕਰ ਲਿਆ। ਸੋ ਸਿੰਘੋ ਸਰਦਾਰੋ, ਜੇ ਗੁਰੂ ਕੀ ਗੋਦ 'ਚ ਬੈਠੇ ਹੋ ਤੇ ਗੁਰੂ ਸਾਹਿਬ ਨੇ ਬੜਾ ਸਪਸ਼ਟ ਕਿਹਾ, ਧਨ ਜੀਉ ਤੈ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੈ, ਦੇਹ ਨੇਤਨਾ ਨੇਤਰ ਹੈ, ਜਿਸ ਨਾਵ ਚੜ੍ਹੈ ਭਵ ਸਾਗਰ ਤਾਰੈ। ਤੁਹਾਨੂੰ ਵਿਚਾਰਧਾਰਕ ਤੌਰ ਤੇ ਬੜਾ ਸਪਸ਼ਟ ਹੋਣਾ ਪਊਗਾ ਜੇ ਗੁਰੂ ਕੀ ਗੋਦ 'ਚ ਬੈਠਦੇ ਹੋ ਤਾਂ। ਅਸੀਂ ਗਾਂਧੀ ਦੇ ਅਹਿੰਸਾ ਪਰਮੋ ਧਰਮਾ ਦੇ ਪੁਜਾਰੀ ਨਹੀਂ, ਅਸੀਂ ਦਸ਼ਮੇਸ਼ ਦੇ ਪੈਰੋਕਾਰ ਹਾਂ। ਜੇ ਸਾਨੂੰ ਗੁਰੂ ਸਾਹਿਬ ਨੇ ਮਾਲਾ ਦਿੱਤੀ ਹੈ ਤੇ ਮਾਲਾ ਦੀ ਰਾਖੀ ਵਾਸਤੇ ਨਾਲ ਕਿਰਪਾਨ ਨਾਲ ਦਿੱਤੀ ਹੈ, ਤਾਂ ਕਿ ਮਾਲਾ ਬਚਾ ਕੇ ਰੱਖੋ, ਧਰਮ ਬਚਾ ਕੇ ਰੱਖੋ। ਪਰ ਅਸੀਂ ਅੱਜ ਤਲਵਾਰ ਚੱਕਣਾ ਭੁੱਲ ਗਏ, ਬੜੀ ਵੱਡੀ ਤਾਦਾਦ, ਤੇ ਜਿਹਦਾ ਖਮਿਆਜਾ ਅੱਜ ਅਸੀਂ ਭੁਗਤ ਰਹੇ ਹਾਂ। ਸਰਕਾਰਾਂ ਆਉਂਦੀਆਂ, ਚਲੀ ਜਾਂਦੀਆਂ।
ਐਮਐਲਏ ਮੰਤਰੀ ਆਉਂਦੇ ਆ, ਚਲੇ ਜਾਂਦੇ ਆ, ਪਰ ਗੁਰੂ ਕਾ ਸਿਧਾਂਤ ਹਮੇਸ਼ਾ ਅਟਲ ਰਹੂਗਾ। ਸਾਡਾ ਫਰਜ਼ ਹੈ ਅੱਜ ਅਸੀਂ ਗੁਰੂ ਕੀ ਬਾਤ ਕਰੀਏ। ਉਮਰਾਂ ਦੇ ਤਕਾਜ਼ੇ ਗੀਦੀ ਤੇ ਬੁਜ਼ਦਿਲ ਲੋਕ ਕਰਦੇ ਆ, ਜਿਹੜੇ ਕਹਿੰਦੇ ਭਾਈ ਜੀ ਅਸੀਂ ਤਾਂ ਵੇਲਾ ਹੰਢਾ ਲਿਆ, ਹੁਣ ਤਾਂ ਨੌਜਵਾਨ ਪੀੜ੍ਹੀ ਕਰੂਗੀ। ਜੇ ਨੌਜਵਾਨ ਪੀੜ੍ਹੀ ਕਰੂਗੀ ਤੇ ਕਿਸ ਗੱਲੋਂ ਅਸੀਂ ਗਥਾਵਾਂ ਗਾਉਂਦੇ ਆ ਬਾਬਾ ਦੀਪ ਸਿੰਘ ਜੀ ਦੀ? ਕਿਹੜੀ ਗੱਲੋਂ ਗਥਾਵਾਂ ਗਾਉਂਦੇ ਆ? ਹਰ ਸਿੱਖ ਮਾਈ ਭਾਈ ਦਾ, ਬੀਬੀਆਂ ਦਾ ਵੀ ਫਰਜ਼ ਹੈ। ਅੱਜ ਬੀਬੀ ਹਰਮੀਤ ਕੌਰ ਖਾਲਸਾ ਸਟੇਜ ਤੇ ਸ਼ੋਭਾਇਮਾਨ ਹੈ। ਜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਗੱਲ ਹੋਈ, ਸਰਕਾਰ ਨੇ ਫੌਜਾਂ ਲਾਤੀਆਂ, ਪੁਲਿਸ ਲਾਤੀ, ਪਰ ਹੁਕਮ ਦੀ ਪਾਲਣਾ ਕੀਤੀ, ਜੇਲ੍ਹ ਕੱਟਣੀ ਮਨਜ਼ੂਰ ਕਰ ਲਈ, ਪਰ ਗੁਰੂ ਦੇ ਸਿਧਾਂਤ ਤੋਂ ਮੁੱਖ ਨਹੀਂ ਮੋੜਿਆ, ਅਕਾਲ ਤਖਤ ਦੇ ਆਵਾਜ਼ ਤੋਂ ਮੁੱਖ ਨਹੀਂ ਮੋੜਿਆ। ਅੱਜ ਤੁਹਾਨੂੰ ਸਿੱਖੋ ਫੈਸਲਾ ਕਰਨਾ ਪੈਣਾ ਹੈ। ਕੀ ਹੋ ਰਿਹਾ? ਅਸੀਂ ਕਹਿ ਰਹੇ ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਜਿਹੜਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਇਹ ਸਮਾਰੋਹ ਹਿੰਦੁਸਤਾਨ ਦੇ ਬਹੁ ਗਿਣਤੀ ਨੂੰ ਮਨਾਉਣਾ ਚਾਹੀਦਾ ਸੀਗਾ। ਅੱਜ ਮੰਦਰਾਂ ਤੇ ਟੱਲ ਵੱਜ ਰਿਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਡੁੱਲ੍ਹੇ ਖੂਨ ਦੀ ਬਦੌਲਤ ਅੱਜ ਮੰਦਰਾਂ 'ਚ ਟੱਲ ਵੱਜ ਰਿਹਾ। ਨਹੀਂ ਤਾਂ ਅੱਜ ਜਿਸ ਤਰ੍ਹਾਂ ਕਹਿਣ, ना कहूं अब की, ना कहूं तब की, गर ना होते गुरु गोबिंद सिंह तो सुन्नत होती सबकी। ਜਿਸ ਤਰ੍ਹਾਂ ਮਹਾਂਪੁਰਖ ਕਹਿ ਕੇ ਗਏ ਆ, ਅੱਜ ਇੱਥੇ ਮਸੀਤਾਂ ਹੋਣੀਆਂ ਸੀਗੀਆਂ, ਜਿੱਥੇ ਅੱਜ ਮਹਾਂਪੁਰਖ ਇੰਨੀ ਵੱਡੀ ਰੌਣਕ ਲਾ ਕੇ ਬੈਠੇ ਆ। ਮੈਂ ਤਾਂ ਧੰਨਵਾਦ ਕਰਦਾ ਮਹਾਂਪੁਰਖਾਂ ਦਾ ਕਿ ਇੰਨੀ ਵੱਡੀ ਤਾਦਾਦ 'ਚ ਇਹਨਾਂ ਨੇ ਸੰਗਤਾਂ ਨੂੰ ਗੁਰੂ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਪ੍ਰਯਾਸ ਕਰਿਓ, ਅੱਜ ਆਏ ਹੋ ਤਾਂ ਮਨ 'ਚ ਨਿਸ਼ਚੈ ਕਰਕੇ ਜਾਇਓ, ਜੇ ਮੇਰੇ ਗੁਰੂ ਕੀ ਬਾਤ ਹੈ, ਫਿਰ ਮੈਨੂੰ ਉੱਥੇ ਮਰਨਾ ਵੀ ਮਨਜ਼ੂਰ ਹੈ। ਮੌਤ ਆਉਣੀ ਹੈ, ਇੱਕ ਅਟਲ ਸੱਚਾਈ ਹੈ, ਪਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਨ 'ਚ ਖੁਸ਼ੀ ਹੋਣੀ ਚਾਹੀਦੀ ਹੈ ਕਿ ਮੈਂ ਆਪਣੇ ਗੁਰੂ ਦੀ ਖਾਤਰ ਮਰ ਰਿਹਾ, ਗੁਰੂ ਸਿਧਾਂਤ ਤੇ ਮਰ ਰਿਹਾ। ਤਿਲਕ ਕੇ ਮਰ ਜਾਂਦੇ, ਹਾਰਟ ਅਟੈਕ ਨਾਲ ਮਰ ਜਾਂਦੇ, ਡਿੱਗ ਕੇ ਮਰ ਜਾਂਦੇ ਆ, ਐਕਸੀਡੈਂਟ ਮਰ ਜਾਂਦੇ ਆ। ਮੌਤ ਅਟਲ ਸੱਚਾਈ ਹੈ, ਪਰ ਜਿਹੜੀ ਮੌਤ, ਮਰੂ ਤੋ ਹਰ ਕੇ ਦੁਆਰ, ਜਿਹੜੀ ਗੁਰੂ ਵਾਸਤੇ ਮੌਤ ਹੋਊਗੀ ਨਾ, ਉਹ ਮੌਤ ਹੀ ਜ਼ਿੰਦਗੀ ਹੈ। शहीद की जो मौत है, वो कौम की हयात है, हयात तो हयात, वो मौत भी हयात है। ਸੋ ਸਿੱਖੋ ਪਿਆਰਿਓ, ਮੈਂ ਬਹੁਤਾ ਸਮਾਂ ਨਾ ਲਵਾਂ, ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮੰਥਨ ਕਰਿਓ, ਵਿਚਾਰ ਕਰਿਓ ਕਿ ਜਦੋਂ ਗੁਰੂ ਕੀ ਬਾਤ ਆਉਂਦੀ ਹੈ, ਧਾਰਮਿਕ ਆਜ਼ਾਦੀ ਦੀ ਗੱਲ ਆਉਂਦੀ ਹੈ, ਮਨੁੱਖੀ ਅਧਿਕਾਰ ਦੀ ਗੱਲ ਆਉਂਦੀ ਹੈ, ਫਿਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸਾਏ ਮਾਰਗ ਤੇ ਉਪਰੰਤ ਸ਼ਹਾਦਤ ਬਾਅਦ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ? ਹੱਥ ਪਾ ਲਿਆ ਸ੍ਰੀ ਸਾਹਿਬ ਨੂੰ। ਚੂੰ ਕਰ ਅਜ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਜਦੋਂ ਜ਼ੁਲਮ ਸਾਰੇ ਹੱਦ ਬੰਨੇ ਟੱਪ ਜੇ, ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਫਿਰ ਸਿੱਖ ਦਾ ਫਰਜ਼ ਹੈ, ਸਿੱਖ ਤਲਵਾਰ ਨੂੰ ਹੱਥ ਪਾ ਲੇ, ਸਿੱਖ ਸ੍ਰੀ ਸਾਹਿਬ ਨੂੰ ਹੱਥ ਪਾ ਲੇ, ਜੇ ਜ਼ੁਲਮ ਨੂੰ ਠੱਲ੍ਹ ਪਾਣੀ ਹੈ। ਸੋ ਅੱਜ ਅਸੀਂ ਉਸੇ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਪੰਧਾ ਦੂਰੀ ਤੈਅ ਕਰੀਏ, ਤਾਂ ਕਿ ਉਸੇ ਰਾਹ ਦੇ ਪੰਧੀ ਬਣ ਕੇ ਅਸੀਂ ਦੇਸ਼, ਕੌਮ ਤੇ ਸਮਾਜ ਦੀ ਸੇਵਾ ਕਰ ਸਕੀਏ। ਸਰਬੱਤ ਦੇ ਭਲੇ ਦੀ ਨਿੱਤ ਅਰਦਾਸ ਕਰਦੇ ਹਾਂ। ਸਰਬੱਤ ਦਾ ਭਲਾ ਹੀ ਤਾਂ ਹੋਊਗਾ ਕਿ ਅਸੀਂ ਗੁਰੂ ਕੇ ਦਰਸਾਏ ਮਾਰਗ ਤੇ ਚੱਲਾਂਗੇ। ਇੱਕ ਵਾਰ ਫਿਰ ਮੈਂ ਸੰਤ ਬਾਬਾ ਗੁਰਦੀਪ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਇੰਨੀ ਵੱਡੀ ਤਾਦਾਦ 'ਚ ਸਿੱਖ ਸੰਗਤਾਂ ਜੋੜੀਆਂ। ਇਹ ਇਕੱਠ ਵੀ ਬੜਿਆਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਇੱਕ ਮਹਾਂਪੁਰਖ ਇੰਨੀ ਵੱਡੀ ਸੰਗਤ ਕਿਵੇਂ ਜੋੜ ਕੇ ਬੈਠੇ ਆ। ਇਹ ਵੀ ਤਕਲੀਫਦੇਹ ਹੁੰਦਾ ਹੈ। ਲੋਕ ਭੰਡੀ ਪ੍ਰਚਾਰ ਕਰਦੇ ਆ, ਕੂੜ ਪ੍ਰਚਾਰ ਕਰਦੇ ਆ ਕਿ ਇੱਥੋਂ ਟੁੱਟ ਜਾਣ, ਪਰ ਟੁੱਟਿਆ ਬੰਦਾ ਮੁੜ ਕੇ ਜੁੜਦਾ ਨਹੀਂਗਾ। ਇਸ ਕਰਕੇ ਅਰਦਾਸ ਕਰੋ, ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਗੁਰੂ ਗ੍ਰੰਥ ਸਾਹਿਬ ਲੜ ਲੱਗੇ ਰਹੀਏ ਤੇ ਆਪਣਾ ਜੀਵਨ ਆਪਣੀ ਕੌਮ, ਆਪਣੇ ਦੇਸ਼, ਆਪਣੇ ਸਮਾਜ ਨੂੰ ਸਮਰਪਿਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਧੰਨਵਾਦ ਪ੍ਰਧਾਨ ਸਾਹਿਬ ਜੀ ਦਾ। ਸਤਿਕਾਰ ਕੀਤਾ ਜਾਣਾ ਜੀ ਗੁਰੂ ਘਰ ਵੱਲੋਂ। ਬਾਬਾ ਜੀ ਨੂੰ ਬੇਨਤੀ ਹੈ, ਪ੍ਰਧਾਨ ਸਾਹਿਬ ਦਾ ਸਤਿਕਾਰ ਕਰਨਗੇ ਜੀ। Tejinder pal Singh ਜੀ 'Timma ਜੀ, ਪ੍ਰਧਾਨ ਗੁਰਦੁਆਰਾ ਬਾਬਾ ਦੀਪ ਸਿੰਘ ਬੁੱਢਾ ਚੌੜ ਸਾਹਿਬ, ਉਹਨਾਂ ਦਾ ਸਤਿਕਾਰ ਹੋ ਰਿਹਾ ਜੀ। ਤੇ ਨਾਲ ਹੀ ਉਹਨਾਂ ਦੇ ਬੀਬੀ ਰਾਮਦੇਵੀ ਬਾਵਰੀ, ਡਾਇਰੈਕਟਰ ਬਲਾਕ ਸੰਮਤੀ, ਉਹਨਾਂ ਦਾ ਵੀ ਸਤਿਕਾਰ ਹੋਣਾ। ਬੋਲੇ ਸੋ ਨਿਹਾਲ। ਬੀਬੀ ਰਾਮਦੇਵੀ ਬਾਵਰੀ, ਡਾਇਰੈਕਟਰ ਬਲਾਕ ਸੰਮਤੀ, ਉਹਨਾਂ ਦਾ ਵੀ ਸਤਿਕਾਰ। ਸਲੰਦਰ ਸਿੰਘ ਮੱਲ੍ਹੀ ਸਰਪੰਚ ਸਾਹਿਬ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾਣਾ ਜੀ। ਤੇ ਨਾਲ ਹੀ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਜੀ, ਬੀਬੀ ਅਮਨਦੀਪ ਕੌਰ ਜੀ, ਨਕੋਦਰ ਵਾਲੀਆਂ ਬੀਬੀਆਂ ਦਾ ਢਾਡੀ ਜੱਥਾ ਗੁਰਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਜੀ।